ਲੜਕੀਆਂ ਦੇ ਕਾਲਜ ਤੇ ਸਕੂਲ ਹੈ, ਉਹਨਾਂ ਦੇ ਨੇੜੇ ਜਿਹੜੀ ਸਪੈਸ਼ਲ ਨਾਕਾਬੰਦੀ ਕਰਵਾਈ ਗਈ ਹੈ, ਤਾਂ ਕਿ ਜਿਹੜੇ ਇਹ ਜਿਹਨੂੰ ਆਪਾਂ ਪੰਜਾਬੀ 'ਚ ਮਸਟੰਡਾ ਟਾਈਪ ਕਹਿ ਰਹੇ ਆ, ਜਿਹੜੇ ਫੁਕਰਾ ਟਾਈਪ ਮੁੰਡੇ ਜਿਹੜੇ ਆ, ਉਹ ਗੇੜੀਆਂ ਮਾਰਦੇ ਸੀ।
ਹੈਲੋ।
ਲਾਓ ਫਿਰ। ਜਲਦੀ ਨਹੀਂ ਹੈ ਤਾਂ ਫਿਰ ਲਗਾਈ ਕਿਉਂ? ਲਾਓ ਇਹਨੂੰ।
ਪਾਨਾ ਸ਼ਾਨਾ ਕੱਢ ਲੈਣੇ ਤੇ ਮੈਂ ਕੱਢ ਲੈਣਾ ਸੀ।
ਇਹਨੂੰ ਲਾਓ, ਚਲਾਨ ਕਰੋ ਨਾਲੇ ਇਹਦਾ। ਪਹਿਲੇ
ਇਹ ਜੀ ਜਿਹੜੀ ਚੈਕਿੰਗ ਹੈ, ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਹੁਕਮ ਤੇ ਜਿਹੜੇ ਵੀ ਲੜਕੀਆਂ ਦੇ ਕਾਲਜ ਤੇ ਸਕੂਲ ਹੈ, ਉਹਨਾਂ ਦੇ ਨੇੜੇ ਜਿਹੜੀ ਸਪੈਸ਼ਲ ਨਾਕਾਬੰਦੀ ਕਰਵਾਈ ਗਈ ਹੈ, ਤਾਂ ਕਿ ਜਿਹੜੇ ਇਹ ਜਿਹਨੂੰ ਆਪਾਂ ਪੰਜਾਬੀ 'ਚ ਮਸਟੰਡਾ ਟਾਈਪ ਕਹਿ ਰਹੇ ਆ, ਜਿਹੜੇ ਫੁਕਰਾ ਟਾਈਪ ਮੁੰਡੇ ਜਿਹੜੇ ਆ, ਉਹ ਗੇੜੀਆਂ ਮਾਰਦੇ ਸੀ, ਉਹਨਾਂ ਦੀ ਸਪੈਸ਼ਲ ਚੈਕਿੰਗ ਲਈ ਇਹ ਨਾਕਾਬੰਦੀ ਕਰਾਈ ਗਈ ਹੈ। ਇਹ ਅੱਗੇ ਵੀ ਜਾਰੀ ਰਹੂਗੀ ਜਿਹੜੀ ਇਹ ਟਾਈਮ ਬੇ ਟਾਈਮ ਜਿਹੜੀ ਹੈ, ਕਦੀ ਮਾਰਨਿੰਗ ਕਦੀ ਈਵਨਿੰਗ ਜਿਹੜੀ ਹੈ, ਬਿਨਾਂ ਕੋਈ ਪ੍ਰੀਅਰ ਇਨਫੋਰਮੇਸ਼ਨ ਤੋਂ ਕਿਸੇ ਵੀ ਟਾਈਮ ਨਾਕਾਬੰਦੀ ਜਿਹੜੀ ਹੈ ਉਹ ਕੀਤੀ ਜਾਊਗੀ। ਨਹੀਂ ਜੀ ਨਹੀਂ, ਵਾਰਨਿੰਗ ਕੋਈ ਨਹੀਂ ਹੁੰਦੀ ਹੈਗੀ। ਜਿਹਦਾ ਜੋ ਜੁਰਮ ਹੋਊਗਾ ਉਹਦਾ ਚਲਾਨ ਹੋਊਗਾ। ਵਾਰਨਿੰਗ ਪਹਿਲਾਂ ਦੇ ਦਿੱਤੀਆਂ ਸਾਰਿਆਂ ਨੂੰ, ਵਾਰਨਿੰਗ ਵਾਲਾ ਟਾਈਮ ਖਤਮ ਹੋ ਗਿਆ।
ਇਹ ਮੋਡੀਫਾਈ ਜਿਹੜੇ ਉਹ ਵੀ
ਜਿਹੜੇ ਮੋਡੀਫਾਈ ਸਲੈਂਸਰ ਹੈਗੇ ਬੁਲਟ ਦੇ, ਉਹਨਾਂ ਦੇ ਸਲੈਂਸਰ ਵੀ ਲੁਹਾਏ ਜਾ ਰਹੇ ਹੈ ਤੇ ਉਹਨਾਂ ਦਾ ਚਲਾਨ ਵੀ ਕੀਤਾ ਜਾ ਰਿਹਾ ਹੈ। ਨਹੀਂ, ਉਹ ਤਾਂ ਸਾਰਿਆਂ ਲਈ ਹੈ। ਜਿਹੜਾ ਬੁਲਟ ਦਾ ਸਪੈਸ਼ਲ ਇੱਕ ਕੰਪੇਨ ਚਲਾਈ ਸੀਗੀ ਵੀ ਜਿਹੜੇ ਪਟਾਕੇ ਵਜਾਉਂਦੇ ਆ, ਉਹ ਪਟਾਕਿਆਂ ਕਾਰਨ ਜਿਹੜਾ ਹੈਗਾ ਹੈ, ਉਹਨਾਂ ਦੇ ਸਲੈਂਸਰ ਲੁਹਾਏ ਜਾ ਰਹੇ, ਜਿਹੜਾ ਪਟਾਕੇ ਵਜਾਉਂਦਾ। ਸਲੈਂਸਰ ਦਾ ਜਿਹੜਾ ਚਲਾਨ ਹੈ ਜੀ, ਉਹ ਮਿਨੀਮਮ ਪੰਜ ਹਜ਼ਾਰ ਰੁਪਏ। ਉਹ ਸਾਰੇ ਅਸੀਂ ਇਕੱਠੇ ਕਰ ਰਹੇ ਹਾਂ, ਜਿੰਨੇ ਵੀ ਸਾਰੇ ਥਾਣਿਆਂ 'ਚ ਇਹ ਕੰਪੇਨ ਚਲਾਈ ਹੈ ਗੁਰਦਾਸਪੁਰ 'ਚ, ਤੇ ਉਹ ਹੁਣੀ ਅਸੀਂ ਅ, ਇੱਕ ਜਗ੍ਹਾ ਇਕੱਠੇ ਕਰਕੇ ਤੁਹਾਨੂੰ ਮੈਸੇਜ ਦੇਵਾਂਗੇ, ਤੇ ਉਹ ਸਾਰੇ ਜਿਹੜੇ ਜਿੰਨੇ ਵੀ ਬੁਲਟ ਦੇ ਸਲੈਂਸਰ ਲੁਹਾਏ ਸੀ, ਉਹ ਸਾਰੇ ਅਸੀਂ ਡਿਸਟਰੋਏ ਕਰਨੇ, ਉਹ ਤੁਹਾਨੂੰ ਉੱਥੇ ਬੁਲਾਵਾਂਗੇ।
ਕੀ ਤਾੜਨਾ ਕੀ ਬੁਲਟ ਬਾਜਾਂ ਨੂੰ?
ਤਾੜਨਾ ਇਹੀ ਹੈ ਜੀ ਵੀ ਆਪਣਾ ਕੰਮ ਕਰੋ ਜਿਹੜਾ ਕਰਨਾ ਹੈਗਾ, ਇਹ ਜਿਹੜੇ ਗੇੜੀਆਂ ਮਾਰਨ ਵਾਲਾ ਕੰਮ ਹੈ ਉਹਨੂੰ ਬੰਦ ਕਰਨਾ।
ਹੈਲੋ।
ਜੇ ਚਲਦੀ ਨਹੀਂ ਹੈ ਤਾਂ ਫਿਰ ਲਗਾਈ ਕਿਉਂ? ਲਾਓ ਇਹਨੂੰ।
ਪਾਨਾ ਸ਼ਾਨਾ ਕੱਢ ਲੈਣੇ ਤੇ ਮੈਂ ਕੱਢ ਲੈਣਾ ਸੀ ਉਹ।
ਇਹਨੂੰ ਲਾਓ, ਚਲਾਨ ਕਰੋ ਨਾਲੇ ਇਹਦਾ। ਪਹਿਲਾਂ ਇਹਨੂੰ ਪਹਿਲਾਂ ਇਹਨੂੰ।